Sarbjit sangrurvi ਦੀ ਰਚਨਾ। ਜੋੜੀ ਨਾ ਨਾਮ ਪੂੰਜੀ, ਜੋੜੀ ਨਾ ਨਾਮ ਪੂੰਜੀ, ਜੋੜੀ ਨਾ ਨਾਮ ਪੂੰਜੀ, ਬੜਾ ਕਰਜ਼ਾਈ ਹੋਵੇਗਾ, ਬੜਾ ਕਰਜ਼ਾਈ ਹੋਵੇਗਾ। ਕਰੀ ਇੱਛਾ ਕਤਲ, ਕਰੀ ਇੱਛਾ ਕਤਲ, ਜ਼ਾਲਮ ਕਸਾਈ ਹੋਵੇਗਾ, ਜ਼ਾਲਮ ਕਸਾਈ ਹੋਵੇਗਾ। ਕਰਤਾ ਪੁਰਖ ਯਾਦ ਰੱਖ, ਕਰਤਾ ਪੁਰਖ ਯਾਦ ਰੱਖ, ਸਹਾਈ ਹੋਵੇਗਾ। ਜਪੇਗਾ ਜੇ ਸੱਚੇ ਦਿਲੋਂ ਤੂੰ ਸੰਗਰੂਰ ਵੀ, ਭੈਣ ਭਾਈ ਹੋਵੇਗਾ। ਜਪੇਗਾ ਜੇ ਸੱਚੇ ਦਿਲੋਂ ਤੂੰ ਸੰਗਰੂਰ ਵੀ, ਭੈਣ ਭਾਈ ਹੋਵੇਗਾ। ਕਰਤਾ ਪੁਰਖ ਯਾਦ ਰੱਖ, ਸਹਾਈ ਹੋਵੇਗਾ।